Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਅਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਗੇਟ ਹਕੀਮਾਂ ਦੇ ਅਧੀਨ ਆਉਂਦੀ ਚੌਕੀ ਅਣਗੜ੍ਹ ਦੀ ਪੁਲਿਸ ਟੀਮ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਤੇ ਦਸ ਇਹਨਾਂ ਕੋਲੋਂ ਜਿਹੜਾ ਵੱਖ-ਵੱਖ ਕੰਪਨੀਆਂ ਦੇ ਐਂਡਰੋਇਡ ਮੋਬਾਈਲ ਆ, ਤੇ ਉਹ ਜਿਹੜੇ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ, ਜਿਹੜੇ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਖੋਹ ਕੀਤੇ ਹੋਏ ਆ।
ਕਿਹੜੇ ਇਲਾਕੇ 'ਚ ਖੋਹ ਕਰਦੇ ਸੀ?
ਇਹ ਅੰਦਰੂਨ ਸ਼ਹਿਰ ਔਰ ਬੱਸ ਸਟੈਂਡ ਦੇ ਨਜ਼ਦੀਕ ਜ਼ਿਆਦਾਤਰ।
ਤੇ ਬੈਕਗ੍ਰਾਉਂਡ ਕੀ ਹੈ ਜੀ?
ਕੀ ਇਹਨਾਂ ਦੇ ਉੱਪਰ ਪਹਿਲਾਂ ਵੀ ਕੁਝ ਹੈ ਪਰਚੇ ਦਰਜ?
ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦੀ ਜਿਹੜੀ ਆ, ਉਹ ਇੱਕ ਜਿਹੜਾ ਅਹ, ਦੋ ਲੜਕੇ ਨੇ ਇਹਨਾਂ ਦੇ ਵਿੱਚ, ਅਹ, ਉਹਨਾਂ ਦੇ ਵਿੱਚ ਜਿਹੜਾ ਹੈਗੇ ਉਹਨਾਂ ਦੇ ਤਿੰਨ ਸੌ ਸੱਤ ਔਰ ਜਿਹੜਾ ਆ ਪੱਚੀ ਤਿੰਨ ਆਰਮਜ਼ ਐਕਟ ਦੇ ਪਰਚੇ ਹੈਗੇ ਆ ਦੋ, ਔਰ ਇੱਕ ਤੇ ਤਿੰਨ ਸੌ ਛੱਬੀ ਔਰ ਐਨਡੀਪੀਐਸ ਐਕਟ ਦਾ ਜਿਹੜਾ ਕੇਸ ਰਜਿਸਟਰ ਹੈ, ਔਰ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ।
ਕਿੰਨੀ ਕੁ ਏਜ ਹੈ ਜੀ?
ਸਾਨੂੰ ਅਹ, ਮਤਲਬ ਆਸ ਹੈ ਕਿ ਹੋਰ ਵੀ ਜਿਹੜੀ ਬਰਾਮਦਗੀ ਹੋਏਗੀ।
ਤੇ ਨਸ਼ੇ ਦੇ ਵੀ ਆਦੀ?
ਨਹੀਂ, ਨਸ਼ਾ ਨਹੀਂ, ਕੋਈ ਨਸ਼ੇ ਵਾਲੀ ਨਹੀਂ ਗੱਲ ਸਾਹਮਣੇ ਆਈ, ਅਹ, ਪਰ ਇਹ ਆ ਵੀ ਇਹ ਜਿਹੜਾ ਐਸਪ੍ਰਸਤੀ ਕਰ ਲਈ ਜਾਂ ਜਿਹੜਾ ਅਵਾਰਾਗਰਦੀ ਮਤਲਬ ਘੁੰਮ ਲਿਆ ਸ਼ਹਿਰ ਦੇ ਵਿੱਚ, ਉਹ ਜਿਹੜਾ ਪੈਸੇ ਦੀ ਨਜਾਇਜ਼ ਵਰਤੋਂ ਕਰਦੇ ਨੇ।
ਤੇ ਜਿਹੜੀ ਜਿਹੜੀ ਲੁੱਟ ਖੋਹ ਕਰਦੇ, ਕੋਈ ਹਥਿਆਰ ਨਾਲ ਕਰਦੇ ਸੀ?
ਨਹੀਂ ਨਹੀਂ, ਮੋਟਰਸਾਈਕਲ ਤੇ ਆਉਂਦੇ ਸੀ ਇਹ ਤਿੰਨ ਜਣੇ, ਤੇ ਜਿਹੜਾ ਉਹ ਜਿਵੇਂ ਕੋਈ ਗੱਲ ਕਰਦਾ ਜਾ ਰਿਹਾ ਆ ਤੇ ਉਹਦਾ ਜਿਹੜਾ ਮੋਬਾਈਲ ਖੋਹ ਕੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਸੀ। ਉਹ ਅਸੀਂ ਉਹ ਮੋਟਰਸਾਈਕਲ ਵੀ ਜਿਹੜਾ ਰਿਕਵਰ ਕਰ ਲਿਆ।
ਠੀਕ।